ਹੈਗਾ ਤੇ ਉਹ ਕਾਹੇ ਜੋਗਾ ਨਹੀਂ, ਲੱਤਾਂ ਤੋਂ ਉਹਦੇ ਤੋਂ ਨੀ ਤੁਰਿਆ ਜਾਂਦਾ।
ਬੇਕਾਰ।
ਬੇਕਾਰ, ਅੱਜ ਵੀ ਮਰਿਆ, ਕੱਲ੍ਹ ਵੀ ਮਰਿਆ।
ਆਉਂਦਾ ਜਾਂਦਾ, ਕਦੀ ਦੋ ਵਜੇ ਆਉਂਦਾ, ਕਦੀ ਚਾਰ ਵਜੇ ਆਉਂਦਾ। ਆਪਣਾ ਮੁੜਕੋ ਮੁੜਕੀ ਹੋਇਆ ਸੀ, ਉਹ ਆ ਜਾਂਦਾ ਸੀ ਸੇਵਾ ਕਰਨ ਨੂੰ ਕਰਕੇ ਤੇ ਆ ਜਾਣਾ, ਪਾਣੀ ਪੂਣੀ ਫੜਾਉਣਾ ਵੀ ਚਲੋ ਬੱਚਾ ਲੱਗਾ ਆਪਣੇ ਧੰਦੇ ਨੂੰ। ਹੁਣ ਹੁਣ ਵੀ ਲੈ ਲੂ, ਹੁਣ ਵੀ ਕਰਾਂਗੇ।
ਜਾਂ ਕੋਈ ਗੱਲ ਹੈਗੀ ਸਾਡੀ ਤੇ ਤਾਂ ਵੀ ਦੱਸ, ਜੇ ਸਾਡੇ ਪੁੱਤਾਂ ਦੀ ਹੈਗੀ ਆ ਉਹ ਵੀ ਦੱਸ ਦੇਣਗੇ, ਆਂਢ ਗੁਆਂਢ ਦੱਸ ਦੂ।
ਜੋ ਕਿ ਅੱਜ ਸਵੇਰੇ ਸਵਾ ਨੌ ਵਜੇ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਜਿਹੜੀ ਇਹ ਘਟਨਾ ਜਿਹੜੀ ਆ ਵਾਪਰੀ ਆ ਔਰ ਜੋ ਗੁਰਦੁਆਰੇ ਦੇ ਅੰਦਰ ਇੱਕ ਬੇਅਦਬੀ ਜਿਹੜੀ ਹੋਈ ਸੀ, ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ, ਕਰਮਜੀਤ ਦੇ ਪਰਿਵਾਰ ਦੇ ਨਾਲ ਆਏ ਆ ਗੱਲਬਾਤ ਕਰਨ। ਕੀ ਪੂਰਾ ਅ, ਮਾਮਲਾ ਵਾ, ਕੀ ਕਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਸੀ, ਕਿਸ ਤਰ੍ਹਾਂ ਦਾ ਉਹਨਾਂ ਦੀ ਸੇਵਾ ਭਾਵਨਾਵਾਂ ਕਰਦੇ ਹੁੰਦੇ ਸੀ। ਜਿਹੜਾ ਪਰਿਵਾਰ ਆ ਉਹ ਧਾਰਮਿਕ ਪਰਿਵਾਰ ਜਿਹੜਾ ਵਾ ਦਿਖਾਈ ਦੇ ਰਿਹਾ ਵਾ ਔਰ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਕੀ ਕਹਿਣਾ ਚਾਹੁੰਦੇ, ਜਿਵੇਂ ਅ, ਕਰਮਜੀਤ ਤੇ ਇਲਜ਼ਾਮ ਲੱਗ ਗਿਆ ਜਾਂ ਬੇਅਦਬੀ ਕੀਤੀ ਆ, ਕੀ ਕਹਿਣਾ ਚਾਹੁੰਦੇ?
ਕੀ ਕਹਿਣਾ ਚਾਹੁੰਦੇ, ਅਸੀਂ ਤੇ ਆਨੇ ਮਹਾਰਾਜ ਜੇ ਉਹਦੇ ਕੋਲ ਗਲਤੀ ਹੋ ਗਈ ਤੇ ਤੂੰ ਸਾਨੂੰ ਮਾਫੀ ਦੇਈਂ ਤੇ ਉਹਨੂੰ ਵੀ ਦੇਈਂ।
ਮਾਫੀ ਦੇ ਦੇ।
ਹੈਗਾ ਤੇ ਉਹ ਕਾਹੇ ਜੋਗਾ ਨਹੀਂ, ਲੱਤਾਂ ਤੋਂ ਉਹਦੇ ਕੋਲ ਨੀ ਤੁਰਿਆ ਜਾਂਦਾ।
ਬੇਕਾਰ।
ਬੇਕਾਰ, ਅੱਜ ਵੀ ਮਰਿਆ, ਕੱਲ੍ਹ ਵੀ ਮਰਿਆ। ਤੇ ਜੋ ਤੂੰ ਕਰਨਾ ਕਰਦੇ, ਚਲੋ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ, ਜੋ ਕੁਛ ਵੀ ਵਾਹਿਗੁਰੂ ਤੈਨੂੰ ਪਤਾ ਹੀ, ਬਾਬਾ ਬੁੱਢਾ ਸਾਹਿਬ ਜੀ ਤੈਨੂੰ ਪਤਾ ਹੀ, ਤੇਰੀਆਂ ਹੀ ਦਾਤਾਂ ਹੀ, ਤੂੰ ਖੜਨਾ ਤੇ ਤੂੰ ਹੀ ਲੈ ਜਾ, ਸਾਡਾ ਤਾਂ ਜੋ ਕਰਨਾ ਤੂੰ ਕਰ ਦੇ ਵਾਹਿਗੁਰੂ।
ਹਾਂ, ਮਿੱਠਾ ਲੱਗੇ ਉਹਦਾ।
ਕਿਸ ਤਰ੍ਹਾਂ ਦਾ ਜਿਵੇਂ ਕਿ ਕਹਿੰਦੇ ਅਹ, ਗਿਆਨੀ ਹੈਡ ਗ੍ਰੰਥੀ ਸਾਹਿਬ ਵੱਲੋਂ ਵੀ ਕਿਹਾ ਗਿਆ ਕਿ ਇਹ ਸੇਵਾ ਭਾਵਨਾ ਬੜੀ ਕਰਦੇ ਨੇ, ਸੇਵਾ ਬਹੁਤ ਕਰਦੇ ਸੀ ਤੇ ਤੁਸੀਂ ਵੀ ਸਾਰੇ ਧਾਰਮਿਕ ਪਰਿਵਾਰ ਜੇ, ਤੇ ਕਿਸ ਤਰ੍ਹਾਂ ਕਿੰਨੇ ਚਿਰ ਜਿਹੜੀ ਉੱਥੇ ਸੇਵਾ ਕਰਦੇ ਸੀ?
ਸੰਗਤ ਦੱਸੂ ਜੀ।
ਅਸੀਂ ਤਾਂ ਤੁਹਾਨੂੰ ਦੱਸਣ ਦੇ ਵੀ ਵੀਹ ਸਾਲ ਹੋ ਗਿਆ ਸਾਨੂੰ ਵੀ ਇਸ ਤਰ੍ਹਾਂ ਸੇਵਾ ਕਰਦਿਆਂ ਨੂੰ।
ਪੰਦਰਾਂ ਵੀਹ।
ਇੱਥੇ ਵੀ ਚਲੇ ਜਾਈਦਾ, ਤਰਨ ਤਾਰਨ ਸਾਹਿਬ ਵੀ ਚੱਲ ਜਾਂਦਾ, ਸਾਡੇ ਇੱਥੇ ਆਂਢ ਗੁਆਂਢ ਪੁੱਛ ਲਓ ਜਾਂ ਕੋਈ ਗੱਲ ਹੈਗੀ ਸਾਡੀ ਤੇ ਤਾਂ ਵੀ ਦੱਸ, ਜੇ ਸਾਡੇ ਪੁੱਤਾਂ ਦੀ ਹੈਗੀ ਆ ਉਹ ਵੀ ਦੱਸ ਦੇਣਗੇ, ਆਂਢ ਗੁਆਂਢ ਦੱਸ ਦੂ ਵੀ ਇਹ ਆ ਇਹ ਗੱਲੋਂ ਮਾੜੇ ਆ, ਇਹ ਗੱਲੋਂ ਮਾੜੇ।
ਹਾਂ, ਹੁਣ ਵੀ ਹੁਣ ਵੀ ਲੈ ਲੂ, ਹੁਣ ਵੀ ਕਰਾਂਗੇ। ਆਂਢ ਗੁਆਂਢ ਮੇਰੇ ਪੁੱਛੋ, ਅੱਡੇ ਤੋਂ ਪੁੱਛੋ।
ਨਾਲੇ ਅਸੀਂ ਗੁਰੂ ਨਾਲ ਕਰਕੇ ਤੇ ਅਸੀਂ ਕੀ ਲੈਣਾ ਹੈਂ?
ਹਾਂ ਹਾਂ, ਅਸੀਂ ਕੀ ਲੈਣਾ।
ਅਸੀਂ ਤਾਂ ਉਹਦੇ ਕੋਲ ਇਹੋ ਮੰਗਦੇ ਵੀ ਮਹਾਰਾਜ ਚਲੋ ਜੇ ਹੋ ਹੀ ਗਈ ਉਹਦੇ ਕੋਲ ਗਲਤੀ, ਮਾਫੀ ਦੇ ਦੇਵੀਂ ਵਾਹਿਗੁਰੂ, ਸਾਨੂੰ ਮਾਫੀ ਦੇ ਦੇ ਤੂੰ, ਸਾਡੇ ਕੋਲ ਕਿਉਂ ਹੋ ਗਿਆ ਪਾਪੀਆਂ ਕੋ ਇਹ ਗੱਲ, ਅਸੀਂ ਕੀ ਕਰ ਬੈਠੇ, ਅਸੀਂ ਕੀ ਦੱਸੀਏ, ਸਾਨੂੰ ਤਾਂ ਗੱਲਾਂ ਵੀ ਨਹੀਂ ਆਉਂਦੀਆਂ ਵੀਰਾ, ਕੀ ਕਰਾਂ ਮੈਂ।
ਬਸਕਲਾ ਬਸਕਲਾ। ਕਿਹੜੇ ਰਾਹ ਘੱਲਿਆ ਇਹਨੂੰ, ਕਿਹੜੇ ਰਾਹ ਗਿਆ ਭਲਾ।
ਬਿਲਕੁਲ ਜੀ, ਇਹ ਸੀ ਉਹਨਾਂ ਦੇ ਅਹ, ਮਾਤਾ ਜੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਔਰ ਫਾਦਰ ਸਾਹਿਬ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ, ਜਿਵੇਂ ਕਰਮਜੀਤ ਦੇ ਉੱਤੇ ਜਿਹੜਾ ਵਾ ਇਹ ਬੇਅਦਬੀ ਕੀਤੀ ਗਈ ਆ ਔਰ ਪਰਿਵਾਰ ਧਾਰਮਿਕ ਹੈ?
ਹਾਂਜੀ, ਭੇਜਿਆ ਤੇ ਚਲੋ ਸੇਵਾ ਕਰਨ ਜਾਂਦਾ, ਵੀਹ ਸਾਲ ਹੋ ਗਏ ਸੇਵਾ ਕਰਦੇ ਨੂੰ। ਆਉਂਦਾ ਜਾਂਦਾ, ਕਦੀ ਦੋ ਵਜੇ ਆਉਂਦਾ, ਕਦੀ ਚਾਰ ਵਜੇ ਆਉਂਦਾ। ਆਪਣਾ ਮੁੜਕੋ ਮੁੜਕੀ ਹੋਇਆ ਸੀ, ਉਹ ਆ ਜਾਂਦਾ ਸੀ ਸੇਵਾ ਕਰਨ ਨੂੰ ਕਰਕੇ ਤੇ ਆ ਜਾਣਾ, ਪਾਣੀ ਪੂਣੀ ਫੜਾਉਣਾ ਵੀ ਚਲੋ ਬੱਚਾ ਲੱਗਾ ਆਪਣੇ ਧੰਦੇ ਨੂੰ ਤੇ ਚਲੋ ਕਿਤੇ ਇਹਦਾ ਗਾਂਹ ਦਾ ਜਨਮ ਮਰਨ ਕੱਟਿਆ ਜਾਊ, ਕਿਤੇ ਸੋਝੀ ਪੈ ਜੂਗੀ। ਮਿੱਠਾ ਲੱਗੇ ਉਹਦਾ ਭਾਣਾ ਬਾਬੇ ਬੁੱਢੇ ਦਾ। ਅਸੀਂ ਤੇ ਹੁਣ ਵੀ ਨਹੀਂ ਸੇਵਾ ਛੱਡ ਸਕਦੇ, ਉਹਦੀ ਕਰਾਂਗੇ ਸੇਵਾ। ਸਾਨੂੰ ਭਾਵੇਂ ਕੋਈ ਮਾਰ ਦੇ ਤੇ ਭਾਵੇਂ ਕੋਈ ਰੱਖ ਦੇ।
ਕਾਹਦੀ ਸੇਵਾ ਕਰਦੇ ਹੁੰਦੇ ਸੀ?
ਸੇਵਾ ਭਾਂਡਿਆਂ ਦੀ, ਬਰਤਨਾਂ ਦੀ, ਜੂਠ ਦੀ ਸੇਵਾ, ਜਿੰਨੀ ਨਾਮ ਜਪਣ ਦੀ ਜਪਾਉਂਦੇ, ਨਾਮ ਜਪਾ ਲੇ।
ਜੂਠਿਆਂ
ਜਿਵੇਂ ਕਿ ਅੱਜ ਸਵੇਰੇ ਕਿੰਨੇ ਵਜੇ ਗਏ ਆ ਘਰੋਂ, ਕਿੰਨੇ ਵਜੇ ਤਿਆਰ ਹੋ ਕੇ ਗਏ ਗੁਰਦੁਆਰਾ ਸਾਹਿਬ, ਜਾਂ ਕੋਈ ਉਹਨਾਂ ਨੂੰ ਰਸਤੇ 'ਚ ਕੋਈ ਮਿਲਿਆ ਜਾਂ ਕਿਸ ਤਰ੍ਹਾਂ ਦਾ ਤੁਸੀਂ?
ਜਿਹੜੀ ਮਿਲੀ।
ਨਾ ਰਸਤੇ 'ਚ ਨਾ ਕੋਈ ਵੈਰੀ, ਨਾ ਕੋਈ ਬੇਗਾਨਾ, ਥਰੀ ਵੀਲਰ ਤੇ ਗਿਆ, ਥਰੀ ਵੀਲਰ ਤੇ ਆ ਜਾਂਦਾ। ਹਾਂ।
ਬਿਲਕੁਲ ਜੀ, ਇਹ ਸੀ ਉਹਨਾਂ ਦਾ ਕਮਲਜੀਤ ਦਾ ਪਰਿਵਾਰ, ਜਿਨ੍ਹਾਂ ਕੀ ਕਿਹਾ ਕਿ ਉਹ ਲੰਮੇ ਸਮੇਂ ਤੋਂ ਜਿਹੜੀ ਆ ਪੰਦਰਾਂ ਤੋਂ ਵੀਹ ਸਾਲ ਹੋ ਗਏ ਜਿਹੜੀ ਉਹ ਸੇਵਾ ਕਰਦਾ ਆ ਰਿਹਾ ਵਾ, ਜੂਠੇ ਭਾਂਡਿਆਂ ਦੀ ਸੇਵਾ ਕਰਦਾ ਔਰ ਸਫਾਈ ਦੀ ਸੇਵਾ ਕਰਦਾ। ਬਾਕੀ ਜੋ ਅੱਜ ਵਿਸ਼ਾ ਵਾ ਇਸ ਚੀਜ਼ ਦਾ ਕੀ ਕੀ ਇਹਦੇ ਮਗਰ ਕੀ ਹੈਗਾ ਵਾ, ਉਹ ਪੁਲਿਸ ਜਿਹੜੀ ਆ ਇਨਵੈਸਟੀਗੇਸ਼ਨ ਕਰ ਰਹੀ ਆ ਔਰ ਜੋ ਵੀ ਸੱਚ ਹੈਗਾ ਉਹ ਸਾਹਮਣੇ ਲੈ ਕੇ ਆਉਣਗੇ। ਸੰਦੀਪ ਮਿਲਾਪ, living India news, Tarn Taran.